ਨੂੰ ਇੱਕ ਬਾਈ ਕੋਲੇ ਵੱਡੇ ਕਾਨੇ ਵਾਲੀ ਪਿੰਡ ਦੇ ਵਿੱਚ ਦੋਸਤੋ 3630 ਟਰੈਕਟਰ ਵਿਕਾਊ ਆ। ਸਾਰੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ।
ਠੀਕ ਆ। ਨਾਂ ਦੱਸਿਓ ਭਰਾ ਆਪਣਾ।
ਵੀਰੇ, ਮੇਰਾ ਨਾਮ ਅੰਗਰੇਜ਼ ਸਿੰਘ, ਵੈਸੇ ਮੈਨੂੰ ਲਾਡੀ ਕਹਿੰਦੇ ਆ।
ਲਾਡੀ ਦੇ ਨਾਂ ਤੇ ਜਾਣਦੇ ਆ ਪਿੰਡ ਦੇ ਵਿੱਚ।
ਹਾਂਜੀ।
ਠੀਕ ਆ। ਤੇ ਬਾਈ ਟਰੈਕਟਰ ਫਿਰ ਆਪਣੇ ਘਰ ਦਾ ਹੀ ਹੈ ਕਿ?
ਨਹੀਂ ਨਹੀਂ ਵੀਰੇ, ਆਪਾਂ ਹੀ ਲਿਆ ਹੀ ਆ।
ਲਿਆ। ਕਿੰਨਾ ਟਾਈਮ ਹੋ ਗਿਆ ਵੀ ਆਪਾਂ?
ਸਾਲ ਡੇਢ ਸਾਲ ਹੋ ਗਿਆ ਆਪਾਂ ਨੂੰ ਲਏ।
ਠੀਕ ਆ। ਤੇ ਇੰਜਨ ਗੇਅਰ ਦਾ ਓਕੇ ਆ ਬਾਈ?
ਇੰਜਨ ਗੇਅਰ ਦਾ ਓਕੇ ਆ।
ਠੀਕ।
2003 ਦਾ ਮਾਡਲ ਆ।
ਠੀਕ ਆ।
ਤੇ ਵੈਸਟ ਬੰਗਾਲ ਦਾ ਨੰਬਰ ਆ ਵੀਰੇ।
ਠੀਕ ਆ।
ਤੇ ਪਾਵਰ ਸਟੀਅਰਿੰਗ ਆ।
ਪਾਵਰ ਸਟੀਅਰਿੰਗ ਆ, ਠੀਕ ਆ। ਇਹ ਆਪਾਂ ਕਰਾਇਆ ਹੋਇਆ ਪਾਵਰ ਸਟੀਅਰਿੰਗ?
ਹਾਂਜੀ, ਆਪਾਂ ਕਰਵਾਇਆ।
ਠੀਕ ਆ। ਲਓ ਵੀ ਸੱਜਣੋ, ਟਾਇਰਾਂ ਟੂਰਾਂ ਦੀ ਕੰਡੀਸ਼ਨ ਤੁਹਾਨੂੰ ਵਿਖਾ ਦਿੰਨੇ ਆ। ਕਿੰਨੇ ਕੁ ਮੰਨਦੇ ਆ ਬਈ, ਕਿੰਨੇ ਕੁ ਟਾਇਰ ਅੰਦਾਜ਼ਾ?
ਟਾਇਰ ਵੀਰੇ ਆਪਾਂ ਮੰਨਦੇ, ਮੰਨ ਲਓ ਵੀ 30 35 ਕੁ ਪੈਸੇ, 35 30 ਕੁ ਪੈਸੇ ਹੁੰਦੇ ਨੇ, 30 ਪੈਸੇ ਮੰਨਦੇ ਆਪਾਂ।
ਠੀਕ ਆ। ਠੀਕ ਆ। ਅਗਲੇ ਪਿਛਲੇ ਦੋਵੇਂ ਹੀ?
ਦੋਵੇਂ, ਹਾਂਜੀ।
ਠੀਕ ਆ। ਲਓ ਵੀ ਸੱਜਣੋ, ਕੰਡੀਸ਼ਨ ਤੁਹਾਨੂੰ ਵਿਖਾ ਦਿੰਨੇ ਆ। ਰੀਜਨਲ ਟਰੈਕਟਰ ਆ ਦੋਸਤੋ।
ਸਾਰਾ ਜੈਨੂਅਨ।
ਦੇਖ ਸਕਦੇ ਆ, ਸਾਫ ਸੁਥਰਾ ਦੋਸਤੋ ਕੰਡੀਸ਼ਨ ਦੇ ਵਿੱਚ। 30 35 ਪੈਸੇ ਦੋਸਤੋ ਬਾਈਆਂ ਦਾ। ਬਾਕੀ ਦੋਸਤੋ ਕੋਈ ਲੀਕਿੰਗ ਨਹੀਂ, ਸੁੱਕਾ ਇੰਜਨ ਆ, ਵੇਖ ਸਕਦੇ ਆ ਬਿਲਕੁਲ।
ਚਲਾ ਕੇ ਵਾਹ ਕੇ ਚੈੱਕ ਕਰਕੇ ਲਿਆਓ ਜੀ।
ਕੋਈ ਵੀ ਵੀਰ ਦੇ ਪਸੰਦ ਹੋਵੇ ਦੋਸਤੋ ਬਾਈਆਂ ਦਾ, ਇੱਥੇ ਚਲਾ ਕੇ ਆਪਦਾ ਵਾਹ ਕੇ ਤਸੱਲੀ ਕਰਕੇ ਲੈ ਜੇ। ਤੇ ਮਾਡਲ ਤੁਸੀਂ ਕਿਹੜਾ ਦੱਸਿਆ ਬਾਈ?
2003 ਜੀ।
2003 ਮਾਡਲ, ਠੀਕ ਆ। ਤੇ ਬਾਈ ਕੀ ਰੇਟ ਰੱਖਿਆ ਇਹਦਾ?
2,30,000।
2,30,000। ਠੀਕ ਆ। ਲਓ ਵੀ ਸੱਜਣੋ, 2,30,000 ਰੁਪਈਆ ਬਾਈ ਨੇ ਡਿਮਾਂਡ ਮੰਗੀ ਆ। ਬਾਕੀ ਦੋਸਤੋ ਮੌਕੇ ਤੇ ਮਾਣ ਤਾਨ ਹੋ ਜਾਂਦਾ ਹੁੰਦਾ। ਇੱਥੇ ਆ ਕੇ ਆਪਦੀ ਤਸੱਲੀ ਕਰਕੇ ਦੋਸਤੋ ਵਾਹ ਕੇ ਖਰੀਦ ਲਓ ਜੇ। ਨੰਬਰ ਦੋਸਤੋ ਬਾਈ ਦਾ ਸਕਰੀਨ ਤੇ ਚੱਲ ਰਿਹਾ ਤੇ ਸੰਪਰਕ ਕਰ ਲਓ ਜੇ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਲਿਓ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ, ਤਾਂ ਕਿ ਹੋਰ ਕਿਸੇ ਵੀਰ ਦਾ ਵੀ ਦੋਸਤੋ ਭਰਾ ਦਾ ਫਾਇਦਾ ਹੋ ਸਕੇ। ਮਿਲਦੇ ਹਾਂ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।